ਬ੍ਰਦਰ, ਜਦੋਂ ਕੋਈ ਤੂਫਾਨ ਆਉਂਦਾ ਨਾ, ਉਸ ਤੋਂ ਬਾਅਦ ਇੱਕ ਵਾਰੀ ਤਾਂ ਲੱਗਦਾ ਸਾਰਾ ਸ਼ਾਂਤ ਹੋ ਗਿਆ, ਪਰ ਇਹ ਟਾਈਮ ਦੱਸੂਗਾ ਵੀ ਲੋਕ ਕਿੰਨੀ ਦੇਰ ਖੜੇ ਰਹਿੰਦੇ ਨੇ, ਕਿੰਨੀ ਦੇਰ ਅਵੇਅਰ ਰਹਿੰਦੇ ਨੇ। ਇਹ ਚੀਜ਼ਾਂ ਦਾ ਕਹਾਵਤ ਹੁੰਦੀ ਆ, ਉਹ ਥੱਲਿਓਂ ਵੜ ਉੱਤੋਂ ਵੜਦੇ ਥੱਲੇ ਰਹਿੰਦੀਆਂ, ਜੜ੍ਹਾਂ ਇਹਦੀਆਂ ਪਨਪਦੀਆਂ ਰਹਿੰਦੀਆਂ। ਚੀਜ਼ਾਂ ਤੋਂ ਬਾਅਦ ਬਹੁਤ ਵੱਧ ਗਈਆਂ ਸੀ। ਤੁਹਾਨੂੰ ਪਤਾ ਇੱਥੇ ਬਲਾਤਕਾਰ ਵੀ ਹੋਇਆ। ਬਲਾਤਕਾਰ ਹੋਣ ਤੋਂ ਬਾਅਦ ਆ ਦੋ ਦਿਨਾਂ 'ਚ ਇੱਥੇ ਇੱਕ ਸਨੈਚਿੰਗ ਵੀ ਹੋਈ, ਜਿਹੜੀ ਕਿ ਮਹੱਲੇ ਵਾਲਿਆਂ ਨੇ ਆਪ ਹੀ ਨਜਿੱਠੀ, ਕਿਸੇ ਮਤਲਬ ਪ੍ਰਸ਼ਾਸਨ ਪ੍ਰਸ਼ਾਸਨ ਦੀ ਲੋੜ ਨਹੀਂ ਪਈ। ਬੰਦੇ ਨੂੰ ਟਰੇਸ ਕੀਤਾ, ਉਹ ਤੋਂ ਚੀਜ਼ ਬਰਾਮਦ ਕੀਤੀ ਗਈ, ਸਾਰਾ ਕੁਝ ਹੋਇਆ, ਲੋਕ ਅਵੇਅਰ ਹੋ ਗਏ।
ਪਹਿਲ ਹੈ ਜਿਹੜੀ ਕਿ ਇਸ ਇਲਾਕੇ ਦੇ ਨਿਵਾਸੀਆਂ ਨੇ ਸ਼ੁਰੂ ਕੀਤੀ ਹੈ। ਇਹਨਾਂ ਨੇ ਸੁਚੇਤ ਕਰ ਦਿੱਤਾ ਕਿ ਵੀ ਕੋਈ ਵੀ ਬੰਦਾ ਇਸ ਗਲੀ ਦੇ ਵਿੱਚ, ਇਸ ਕਾਲੋਨੀ ਦੇ ਵਿੱਚ ਕੋਈ ਗਲਤ ਦੇਹ ਵਪਾਰ ਦਾ ਧੰਦਾ ਨਹੀਂ ਕਰੇਗਾ।
ਦੇਖੋ ਜੀ, ਪੁਲਿਸ ਤੇ ਮਾਨ ਤੇ ਯਕੀਨ ਹੁੰਦਾ ਹੀ ਹੈ, ਚਾਹੇ ਕ੍ਰਾਈਮ ਪਲੇਸ ਹੈ, ਚਾਹੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ। ਜਦੋਂ ਤੱਕ ਅਸੀਂ ਅਵੇਅਰ ਨਹੀਂ, ਅਸੀਂ ਇਕੱਠੇ ਹੋ ਕੇ ਉਹਨਾਂ ਦੇ ਦਬਾਅ ਨਹੀਂ ਬਣਾਉਂਦੇ, ਕੋਈ ਐਕਸ਼ਨ ਨਹੀਂ ਹੋਣਾ। ਪਰ ਪ੍ਰਸ਼ਾਸਨ ਨੇ ਅੱਜ ਮਜਬੂਰ ਹੋ ਕੇ ਕਿਹਾ ਕਿ ਅਸੀਂ ਜਿਹੜਾ ਐਕਸ਼ਨ ਹੈ ਬਹੁਤ ਜਲਦੀ ਕਰਾਂਗੇ।
ਇਹਨਾਂ ਦੀ ਜਿਹੜੀ ਸਮੱਸਿਆ ਨੂੰ ਨਿਵਾਰਨ ਕਰਨਾ, ਉਹਦੇ ਵਾਸਤੇ ਅਸੀਂ ਹੁਣ ਤੋਂ ਹੀ ਸਮਝ ਲਓ ਕੰਮ ਸ਼ੁਰੂ ਕਰ ਦਿੱਤਾ। ਮੇਰਾ ਖਿਆਲ ਹੈ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਉਸ ਚੀਜ਼ ਦਾ ਰਿਜ਼ਲਟ ਵੀ ਮਿਲੇਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਐਲਆਈਜੀ ਫਲੈਟ ਦੇ ਵਿੱਚ ਪਹੁੰਚਿਆ, ਜਿੱਥੇ ਇਹ ਮੀਟਿੰਗ ਕੀਤੀ ਗਈ ਹੈ। ਸੋ ਦੱਸ ਦਈਏ, ਪੁਲਿਸ ਤਾਂ ਪਬਲਿਕ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਈ ਹੈ। ਸੋ ਦੱਸ ਦਈਏ, ਤਸਵੀਰਾਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਤੁਹਾਡੇ ਨਾਲ, ਜਿੱਥੇ ਕਿ ਅ, ਜਿਹੜਾ ਐਲਆਈਜੀ ਫਲੈਟ ਦੀ ਗੱਲ ਕਰੀਏ ਤਾਂ ਐਲਆਈਜੀ ਫਲੈਟ ਦੇ ਚਾਰੋਂ ਪਾਸੇ ਜਿਹੜਾ ਪੂਰੇ ਫਲੈਟ ਦੇ ਉਹ ਇੱਕ ਬੋਰਡ ਜਿਹੜੇ ਲਾਏ ਗਏ ਨੇ। ਸੋ ਤਸਵੀਰਾਂ ਇੱਕ ਵਾਰੀ ਦੁਬਾਰਾ ਤੋਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ ਕਿ ਇੱਧਰ ਵੀ ਬੋਰਡ ਜਿਹੜਾ ਇੱਕ ਪਾਸੇ ਲਾਇਆ ਗਿਆ ਤਾਂ ਦੂਜੇ ਪਾਸੇ ਜਿਹੜੀ ਮੀਟਿੰਗ ਹੈ ਉਹ ਵੀ ਕੀਤੀ ਗਈ ਹੈ। ਤਾਂ ਤਾਂ ਉਹ ਬੋਰਡ ਜਿਹੜਾ ਦੇਖ ਸਕਦੇ ਹੋ, ਉਹਦੇ ਉੱਤੇ ਵੀ ਜਿਹੜਾ ਬੋਰਡ ਉਹ ਲਾਇਆ ਗਿਆ। ਹਾਲਾਂਕਿ ਦੱਸ ਦਈਏ ਕਿ ਐਲਆਈਜੀ ਫਲੈਟ ਦੇ ਵਿੱਚ ਜਿਹੜੇ ਦੇਹ ਵਪਾਰ ਦੇ ਧੰਦਾ ਜਾਂ ਨਸ਼ੇ ਤੋਂ ਪਰੇਸ਼ਾਨ ਲੋਕਾਂ ਵੱਲੋਂ ਜਿਹੜਾ ਆਵਾਜ਼ ਚੱਕੀ ਗਈ ਸੀਗੀ। ਬਿਲਕੁਲ, ਸੋ ਲੋਕਾਂ ਦੀ ਜਿਹੜੀਆਂ ਦਿੱਕਤਾਂ ਸੀਗੀਆਂ, ਉਸ ਮਾਮਲੇ ਦੌਰਾਨ ਜਿਹੜਾ ਇਸ ਜਗ੍ਹਾ ਦੇ ਉੱਤੇ ਅੱਜ ਮੀਟਿੰਗ ਕੀਤੀ ਜਾਂਦੀ ਹੈ ਐਲਆਈਜੀ ਫਲੈਟ ਦੇ ਵਿੱਚ ਐਲਆਈਜੀ ਫਲੈਟ ਦੇ ਲੋਕਾਂ ਵੱਲੋਂ, ਤਾਂ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਵਾਲੀ ਜਿਹੜੀ ਮੀਟਿੰਗ ਹੁੰਦੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਪੁਲਿਸ ਬੁਲਾਈ ਗਈ ਸੀਗੀ, ਮੀਟਿੰਗ ਹੋਈ ਹੈ ਐਸਪੀ ਦੇ ਨਾਲ ਵੀ, ਤੇ ਇੱਕ ਪਾਸੇ ਬੋਰਡ ਵੀ ਜਿਹੜੇ ਤੁਹਾਡੇ ਲੱਗੇ ਹੋਏ ਨੇ। ਪਹਿਲਾਂ ਵੀ ਬੋਰਡ ਲਾਏ ਗਏ ਸੀਗੇ ਲੋਕਾਂ ਨੂੰ ਅਵੇਅਰ ਵਾਸਤੇ, ਉਸ ਤੋਂ ਬਾਅਦ ਦੁਬਾਰਾ ਅੱਜ ਫਿਰ ਬੋਰਡ ਲਾਏ ਗਏ ਨੇ। ਉਹਦੇ ਵਿੱਚ ਇੱਕ ਚੀਜ਼ ਹੋਰ ਮੈਂਸ਼ਨ ਕੀਤੀ ਗਈ ਕਿ ਨਸ਼ੇ ਦੇ ਵੀ ਅਸੀਂ ਖਿਲਾਫ। ਕੀ ਲੱਗਦਾ ਅੱਜ ਮੀਟਿੰਗ ਦੇ ਦੌਰਾਨ ਕੀ ਮੀਟਿੰਗ ਜਿਹੜੀ ਕੀਤੀ?
ਮੁਹੱਲਾ ਵਾਸੀਆਂ ਨੇ ਪਹਿਲਾਂ ਵੀ ਇੱਥੇ ਸਾਨੂੰ ਸਾਰੀਆਂ ਸਮੱਸਿਆਵਾਂ ਦੱਸੀਆਂ ਸੀ, ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗਾਂ ਕੀਤੀਆਂ। ਅਸੀਂ ਪੁਲਿਸ- ਪੁਲਿਸ ਪ੍ਰਸ਼ਾਸਨ ਨੂੰ ਅਪਰੋਚ ਕੀਤਾ ਔਰ ਪੁਲਿਸ ਪ੍ਰ- ਅ, ਪ੍ਰਸ਼ਾਸਨ ਨੇ ਇਹ ਕਿਹਾ ਕਿ ਜਲਦੀ ਹੀ ਅਸੀਂ ਇਹਨਾਂ ਨੂੰ ਖਤਮ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦੇ ਨਾਲ ਅਸੀਂ ਮੀਟਿੰਗ ਇੱਥੇ ਰੱਖੀ, ਪਬਲਿਕ ਮੀਟਿੰਗ। ਸਾਰੇ ਅਸੀਂ ਜਿਹੜੇ ਮੁਹੱਲਾ ਨਿਵਾਸੀ ਸੀ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ। ਉੱਥੇ ਸਾਡੇ ਏਸੀਪੀ ਸੁਮਿਤ ਸੂਦ ਜੀ ਪਹੁੰਚੇ। ਅੱਜ ਉਹਨਾਂ ਨੇ ਤੁਹਾਡੇ ਸਾਹਮਣੇ ਹੀ ਬੜਾ ਕਲੀਅਰ ਦੱਸਿਆ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵੱਧ ਤੋਂ ਵੱਧ ਤਰੀਕੇ ਨਾਲ ਨਜਿੱਠਿਆ ਜਾਵੇ, ਜਿਹੜੀਆਂ ਇੱਥੇ ਦਿੱਕਤਾਂ ਆ ਰਹੀਆਂ ਨੇ ਉਹਨਾਂ ਤੇ ਲਗਾਮ ਪਾਈ ਜਾਵੇ। ਜਿੱਥੋਂ ਤੱਕ ਪ੍ਰਸ਼ਾਸਨ ਦੀ ਜਿਹੜੀ ਲੋੜ ਹੋਏਗੀ, ਉਹਨਾਂ ਨੇ ਸਾਨੂੰ ਇਸ ਗੱਲ ਦਾ ਆਸ਼ਵਾਸਨ ਦਿੱਤਾ ਕਿ ਮੈਂ ਇਹਦੇ ਨਿਵਾਰਨ ਲਈ ਅੱਜ ਤੋਂ ਹੀ ਹਦਾਇਤਾਂ ਜਾਰੀ ਕਰਾਂਗਾ।
ਤੇ ਪਹਿਲਾਂ ਵੀ ਤੁਹਾਡੇ ਵੱਲੋਂ ਅਵੇਅਰ ਕੀਤਾ ਗਿਆ ਸੀਗਾ, ਲੋਕਾਂ ਨੂੰ ਸਮਝਾਇਆ ਗਿਆ ਸੀਗਾ, ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਵੀ ਜਿਹੜੀ ਆ ਖੁੱਲੀ ਚੇਤਾਵਨੀ ਦਿੱਤੀ ਗਈ ਸੀਗੀ। ਕੀ ਲੱਗਿਆ ਕੁਝ ਬੋਰਡ ਲਗਾ ਕੇ ਕੁਝ ਫਰਕ ਪਿਆ ਵਾ? ਪ੍ਰਸ਼ਾਸਨ ਨੂੰ ਦੱਸਿਆ ਵੀ ਸੀਗਾ, ਸੋ ਅੱਜ ਤੋਂ ਜਿਹੜਾ ਕੰਮ ਵੀ ਸ਼ੁਰੂ ਹੋ ਜਾਊਗਾ ਪ੍ਰਸ਼ਾਸਨ ਦੇ ਉੱਤੇ।
ਦੇਖੋ, ਹਰ ਇੱਕ ਚੀਜ਼ ਨਾ ਕਿ ਚਰਣਬੱਧ ਹੁੰਦੀ ਹੈ। ਪਹਿਲਾਂ ਅਸੀਂ ਲੋਕਾਂ ਨੂੰ ਅਵੇਅਰ ਕੀਤਾ, ਅਵੇਅਰ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਜਾ ਕੇ ਵਾਰਨਿੰਗ ਦਿੱਤੀ। ਵਾਰਨਿੰਗ ਦੇਣ ਤੋਂ ਬਾਅਦ ਪ੍ਰੀਵੈਂਸ਼ਨ ਲਈ ਅਸੀਂ ਬੋਰਡ ਲਾਏ। ਉਸ ਪ੍ਰੀਵੈਂਸ਼ਨ ਦੇ ਬੋਰਡ ਲਾਉਣ ਤੋਂ ਬਾਅਦ ਲੋਕਾਂ ਨੂੰ ਲਾਮਬੰਦ ਹੁੰਦੇ ਦੇਖ ਕੇ ਕੁਝ ਜਿਹੜਾ ਇੱਥੇ ਕੰਮ ਹੈ ਉਹ ਘਟ ਗਿਆ।
ਕਿੰਨੇ ਕੁ ਪਰਸੈਂਟ ਜਿਹੜਾ ਇੱਥੇ ਹੁਣ ਨਜ਼ਰ ਆ ਰਿਹਾ ਕਿ ਮਹੱਲਾ ਜਿਹੜਾ ਸਾਫ਼ ਹੋ ਰਿਹਾ ਹੈ?
ਜਦੋਂ ਜਦੋਂ ਕੋਈ ਤੂਫਾਨ ਆਉਂਦਾ ਨਾ, ਉਸ ਤੋਂ ਬਾਅਦ ਇੱਕ ਵਾਰੀ ਤਾਂ ਲੱਗਦਾ ਸਾਰਾ ਸ਼ਾਂਤ ਹੋ ਗਿਆ, ਪਰ ਇਹ ਟਾਈਮ ਦੱਸੂਗਾ ਵੀ ਲੋਕ ਕਿੰਨੀ ਦੇਰ ਖੜੇ ਰਹਿੰਦੇ ਨੇ, ਕਿੰਨੀ ਦੇਰ ਅਵੇਅਰ ਰਹਿੰਦੇ ਨੇ। ਇਹ ਚੀਜ਼ਾਂ ਦਾ ਘਾਹ ਹੁੰਦੀ ਹੁੰਦੀ ਆ, ਉਹ ਥੱਲਿਓਂ ਵੜ ਉੱਤੋਂ ਵੜਦੇ, ਉਹ ਥੱਲੇ ਰਹਿੰਦੀਆਂ, ਜੜ੍ਹਾਂ ਇਹਦੀਆਂ ਪਨਪਦੀਆਂ ਰਹਿੰਦੀਆਂ। ਇਸ ਕਰਕੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਹਮੇਸ਼ਾ ਹੀ ਅਵੇਅਰ ਰਹਿਣਾ ਪਊਗਾ, ਹਮੇਸ਼ਾ ਜਾਗਰੂਕ ਰਹਿਣਾ ਪਊਗਾ। ਇਹ ਚੀਜ਼ਾਂ ਤੋਂ ਬਾਅਦ ਬਹੁਤ ਵਧ ਗਿਆ ਸੀ। ਤੁਹਾਨੂੰ ਪਤਾ ਇੱਥੇ ਬਲਾਤਕਾਰ ਵੀ ਹੋਇਆ। ਬਲਾਤਕਾਰ ਹੋਣ ਤੋਂ ਬਾਅਦ ਆ ਦੋ ਦਿਨਾਂ ਚ ਇੱਥੇ ਇੱਕ ਸਨੈਚਿੰਗ ਵੀ ਹੋਈ, ਜਿਹੜੀ ਕਿ ਮਹੱਲੇ ਵਾਲਿਆਂ ਨੇ ਆਪ ਹੀ ਨਜਿੱਠੀ, ਕਿਸੇ ਮਤਲਬ ਸ਼ਾਸਨ ਪ੍ਰਸ਼ਾਸਨ ਦੀ ਲੋੜ ਨਹੀਂ ਪਈ। ਬੰਦੇ ਨੂੰ ਟਰੇਸ ਕੀਤਾ, ਉਹ ਤੋਂ ਚੀਜ਼ ਬਰਾਮਦ ਕੀਤੀ ਗਈ, ਸਾਰਾ ਕੁਝ ਹੋਇਆ, ਲੋਕ ਅਵੇਅਰ ਹੋ ਗਏ ਨੇ। ਔਰ ਅਸੀਂ ਇਹ ਕਹਿੰਦੇ, ਅਪੀਲ ਕਰਦੇ ਹਾਂ ਕਿ ਇਹ ਇਕੱਲੇ ਇਸ ਮਹੱਲੇ ਦੀ ਗੱਲ ਨਹੀਂ, ਇਹ ਲੁਧਿਆਣੇ ਦੀ ਗੱਲ ਹੈ, ਪੂਰੇ ਹਿੰਦੁਸਤਾਨ ਦੀ ਗੱਲ ਹੈ।
ਜੀ।
ਹਰ ਜਗ੍ਹਾ ਤੇ ਜਦ ਤੱਕ ਲੋਕ ਅਵੇਅਰ ਨਹੀਂ ਹੁੰਦੇ, ਸਰਕਾਰਾਂ ਕੁਝ ਨਹੀਂ ਕਰਨਗੀਆਂ। ਕੋਈ ਐਮਐਲਏ, ਕੋਈ ਐਮਸੀ, ਕੋਈ ਮਿਨਿਸਟਰ ਇੱਥੇ ਬੜੇ ਆਏ ਨੇ, ਆ ਕੇ ਵੱਡੇ ਵੱਡੇ ਦਾਅਵੇ ਕਰਕੇ ਗਏ ਨੇ। ਆ ਸਾਹਮਣੇ ਸਾਡੇ ਦਰਬਾਰ ਸਾਹਿਬ ਹੈ, ਆਪਾਂ ਇਹਨੂੰ ਪੂਜਦੇ ਹਾਂ, ਇਹਨੂੰ ਮੱਥਾ ਟੇਕਦੇ ਹਾਂ, ਹਰ ਸੁੱਖ ਦੁੱਖ ਚ ਉੱਥੇ ਜਾ ਕੇ ਆਸ਼ੀਰਵਾਦ ਲੈਂਦੇ ਹਾਂ। ਲੋਕ ਇੱਥੇ ਖੜੇ ਹੋ ਕੇ ਪਿਸ਼ਾਬ ਕਰਦੇ ਨੇ।
ਤੇ ਹੁਣ ਜਿਹੜਾ ਆਸ਼ਵਾਸਨ ਕੀ ਦਿੱਤਾ ਗਿਆ ਪੁਲਿਸ ਵੱਲੋਂ, ਤੁਹਾਨੂੰ ਯਕੀਨ ਹੈਗਾ, ਤੁਹਾਨੂੰ ਮਾਣ ਹੈਗਾ ਪੂਰਾ?
ਦੇਖੋ ਜੀ, ਪੁਲਿਸ ਤੇ ਮਾਨ ਤੇ ਯਕੀਨ ਹੁੰਦਾ ਹੀ ਹੈ, ਚਾਹੇ ਕ੍ਰਾਈਮ ਪਲੇਸ ਹੈ, ਚਾਹੇ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ। ਜਦੋਂ ਤੱਕ ਅਸੀਂ ਅਵੇਅਰ ਨਹੀਂ, ਅਸੀਂ ਇਕੱਠੇ ਹੋ ਕੇ ਉਹਨਾਂ ਦੇ ਦਬਾਅ ਨਹੀਂ ਬਣਾਉਂਦੇ, ਕੋਈ ਐਕਸ਼ਨ ਨਹੀਂ ਹੋਣਾ। ਪਰ ਪ੍ਰਸ਼ਾਸਨ ਨੇ ਅੱਜ ਮਜਬੂਰ ਹੋ ਕੇ ਕਿਹਾ ਕਿ ਅਸੀਂ ਜਿਹੜਾ ਐਕਸ਼ਨ ਹੈ ਬਹੁਤ ਜਲਦੀ ਕਰਾਂਗੇ ਔਰ ਸਾਨੂੰ ਉਮੀਦ ਹੈ, ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਹੈ, ਪੁਲਿਸ, ਉਹ ਚੰਗੀ ਤਰ੍ਹਾਂ ਆਪਣਾ ਐਕਸ਼ਨ ਕੇ ਬਣਦੀ ਕਾਰਵਾਈ ਕੀਤੀ ਜਾਏ, ਜਿਹੜੇ ਦਰਿੰਦੇ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਏ, ਜਿਹੜੇ ਹੋਰ ਵੀ ਕ੍ਰਾਈਮ ਹੋ ਰਹੇ ਨੇ ਉਹਨਾਂ ਵੱਲ ਵੀ ਪੂਰੀ ਤਵੱਜੋ ਦੇ ਕੇ ਹੁਣ ਤੋਂ ਹੀ ਉਹਨਾਂ ਨੂੰ ਨਜਿੱਠਿਆ ਜਾਏ, ਤਾਂ ਹੀ ਇਹ ਚੀਜ਼ਾਂ ਤੇ ਜਿਹੜਾ ਉਹ ਲਗਾਮ ਲੱਗ ਸਕਦੀ।
ਬਿਲਕੁਲ। ਸੋ ਲੋਕਾਂ ਦੇ ਤਾਂ ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਹੈ ਮੀਟਿੰਗ ਜਿਹੜੀ ਹੈ ਪੁਲਿਸ ਵਿਚਾਲੇ ਕੀਤੀ ਗਈ ਸੀਗੀ, ਪੁਲਿਸ ਤੇ ਲੋਕਾਂ ਦੇ ਵਿੱਚ। ਸੋ ਉਸ ਮੀਟਿੰਗ ਦੇ ਦੌਰਾਨ ਲੋਕਾਂ ਨੂੰ ਵੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਕਿ ਬਿਲਕੁਲ ਇਸ ਜਗ੍ਹਾ ਦੇ ਵਿੱਚ ਐਲਆਈਸੀ ਫਲੈਟ ਦੀ ਜਿਹੜੀ ਗੱਲ ਕਰਨ ਲੱਗੇ ਆ, ਉੱਥੇ ਜਿਹੜੇ ਇਸ ਪੂਰੇ ਫਲੈਟ ਦੇ ਚਾਰੋਂ ਪਾਸੇ ਜਿਹੜੇ ਇੱਕ ਬੋਰਡ, ਜਿਹੜੇ ਚੇਤਾਵਨੀ ਬੋਰਡ ਜਿਹੜੇ ਲੋਕਾਂ ਵਾਸਤੇ ਜਿਹੜੇ ਗਲਤ ਅਨਸਰ ਨੇ ਉਹਨਾਂ ਵਾਸਤੇ ਲਾਏ ਗਏ ਸੀਗੇ। ਸੋ ਉਸ ਬੋਰਡ ਦੇ ਉੱਤੇ ਵੀ ਉਹਨਾਂ ਵੱਲੋਂ ਲਗਾਤਾਰ ਅਵੇਅਰ ਪਹਿਲਾਂ ਵੀ ਕੀਤਾ ਗਿਆ ਸੀਗਾ। ਸੋ ਦੁਬਾਰਾ ਤੋਂ ਇੱਕ ਵਾਰੀ ਫਿਰ ਪੁਲਿਸ ਨੂੰ ਦੱਸਿਆ ਗਿਆ, ਅੱਜ ਮੀਟਿੰਗ ਵੀ ਹੋਈ ਵੀ ਮੀਟਿੰਗ ਵੀ ਜਿਹੜੀ ਅੱਜ ਕੀਤੀ ਗਈ ਹੈ। ਤਾਂ ਉਸ ਤੋਂ ਬਾਅਦ ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਤਾਂ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਏਰੀਆ ਦੇ ਵਿੱਚ ਕਿਸ ਤਰੀਕੇ ਜਿਹੜਾ ਗਲਤ ਕੰਮ ਕਰਦੇ ਨੇ ਜਾਂ ਗਲਤ ਜਿਹੜਾ ਅਨਸਰ ਨੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਹੈ ਸਫਾਇਆ ਕਿਸ ਤਰੀਕੇ ਹੁੰਦੀ ਹੈ। ਬਿਲਕੁਲ। ਸੋ ਐਲਆਈਸੀ ਫਲੈਟ ਦੇ ਵਿੱਚ ਆ ਰਹੀਆਂ ਦਿੱਕਤਾਂ ਦੇ ਦੌਰਾਨ ਫਲੈਟ ਵਾਲਿਆਂ ਵੱਲੋਂ ਜਿਹੜਾ ਪੁਲਿਸ ਨੂੰ ਬੁਲਾ ਕੇ ਉਸ ਤੋਂ ਬਾਅਦ ਇੱਕ ਮੀਟਿੰਗ ਕੀਤੀ ਜਾਂਦੀ। ਸੋ ਗੱਲਬਾਤ ਕਰ ਲੈਂਦੇ ਆ। ਸਰ, ਮੌਕੇ ਤੇ ਇੱਥੇ ਪਹੁੰਚੇ ਸੀਗੇ, ਮੀਟਿੰਗ ਕੀਤੀ ਗਈ ਹੈ ਐਲਆਈਸੀ ਦੇ ਫਲੈਟ ਦੇ ਜਿਹੜੇ ਲੋਕ ਸੀਗੇ ਤਾਂ ਪੁਲਿਸ ਦੇ ਵਿੱਚ ਕੀ ਮੀਟਿੰਗ ਸੀ?
ਐਲ ਆਈ ਜੀ ਫਲੈਟਸ ਦੇ ਵਿੱਚ ਜਿਹੜੀ ਸੈਕਟਰ ਬੱਤੀ ਦੇ ਵਿੱਚ ਕਾਲੋਨੀ ਹੈ, ਇਹਨਾਂ ਨੇ ਇੱਕ ਪਬਲਿਕ ਮੀਟਿੰਗ ਦਾ ਅਰੇਂਜ ਕੀਤਾ ਸੀ। ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ, ਤਾਂ ਅਸੀਂ ਉਸੇ ਉਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਸਾਰਾ ਇਸ ਇਕੱਠ ਨੂੰ ਸੰਬੋਧਨ ਵੀ ਕੀਤਾ, ਇਹਨਾਂ ਦੀਆਂ ਸਮੱਸਿਆਵਾਂ ਨੂੰ ਇਹਨਾਂ ਦੇ ਕੋਲ ਆ ਕੇ ਸੁਣਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ ਔਰ ਇਹਨਾਂ ਦਾ ਜਿਹੜਾ ਨਿਵਾਰਣ ਹੈ ਉਹ ਵੀ ਕਰਾਂਗੇ। ਔਰ ਕੋਈ ਬਹੁਤ ਵੱਡੀਆਂ ਸਮੱਸਿਆਵਾਂ ਨਹੀਂ ਸੀਗੀਆਂ, ਪਰ ਜਿਹੜੀਆਂ ਇਹ ਸਾਡੇ ਲੈਵਲ ਦੇ ਉੱਤੇ ਜਿਹੜੀਆਂ ਸਮੱਸਿਆਵਾਂ ਨੇ, ਇਹ ਮੇਰੇ ਲੈਵਲ ਦੇ ਉੱਤੇ ਹੀ ਹੱਲ ਹੋ ਸਕਦੀਆਂ ਨੇ। ਤੋ ਇਹਨਾਂ ਦੀ ਜਿਹੜੀ ਸਮੱਸਿਆ ਨੂੰ ਨਿਵਾਰਣ ਕਰਨਾ, ਉਹਦੇ ਵਾਸਤੇ ਅਸੀਂ ਹੁਣ ਤੋਂ ਹੀ ਸਮਝ ਲਓ ਕੰਮ ਸ਼ੁਰੂ ਕਰ ਦਿੱਤਾ। ਮੇਰਾ ਖਿਆਲ ਹੈ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਇਹਨਾਂ ਨੂੰ ਉਸ ਚੀਜ਼ ਦਾ ਰਿਜ਼ਲਟ ਵੀ ਮਿਲੇਗਾ।
ਬਿਲਕੁਲ, ਇੱਕ ਪਾਸੇ ਸਰ ਕਾਫੀ ਲੰਬੇ ਸਮੇਂ ਤੋਂ ਐਲਆਈਜੀ ਫਲੈਟ ਦੇ ਵਿੱਚ ਦੇਹ ਵਪਾਰ ਦਾ ਜਿਹੜਾ ਧੰਦਾ ਕੀਤਾ ਜਾਂਦਾ, ਇੱਥੇ ਦੇ ਲੋਕਾਂ ਦਾ ਕਹਿਣਾ ਹੈ, ਚਾਰੋਂ ਪਾਸੇ ਬੋਰਡ ਇਹਨਾਂ ਵੱਲੋਂ ਲਾਏ ਗਏ ਆ ਅਵੇਅਰ ਵਾਸਤੇ ਲੋਕਾਂ ਨੂੰ, ਤੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਇਹ ਇੱਕ ਪਹਿਲ ਹੈ ਜਿਹੜੀ ਕਿ ਇਸ ਇਲਾਕੇ ਦੇ ਨਿਵਾਸੀਆਂ ਨੇ ਸ਼ੁਰੂ ਕੀਤੀ ਹੈ। ਇਹਨਾਂ ਨੇ ਸੁਚੇਤ ਕਰ ਦਿੱਤਾ ਕਿ ਵੀ ਕੋਈ ਵੀ ਬੰਦਾ ਇਸ ਗਲੀ ਦੇ ਵਿੱਚ, ਇਸ ਕਾਲੋਨੀ ਦੇ ਵਿੱਚ ਕੋਈ ਗਲਤ ਦੇਹ ਵਪਾਰ ਦਾ ਧੰਦਾ ਨਹੀਂ ਕਰੇਗਾ ਤੇ ਸਾਡਾ ਇਹਨਾਂ ਨੂੰ ਪੂਰਾ ਸਹਿਯੋਗ ਹੈ, ਕਿਉਂਕਿ ਕ੍ਰਾਈਮ ਜਿਹੜਾ ਹੈਗਾ, ਕ੍ਰਾਈਮ ਪ੍ਰੀਵੈਂਸ਼ਨ ਔਰ ਕ੍ਰਾਈਮ ਡਿਟੈਕਸ਼ਨ, ਇਹੀ ਸਾਡੇ ਦੋ ਕੰਮ ਹੁੰਦੇ ਨੇ। ਉਹਦੇ ਵਿੱਚੋਂ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਵਾਲਾ ਕੰਮ ਹੈਗਾ, ਉਹਦੇ ਵਿੱਚ ਇਹ ਸਾਡੇ ਨਾਲ ਆ ਗਏ। ਪ੍ਰੀਵੈਂਸ਼ਨ ਕੀ ਹੋ ਗਿਆ ਕਿ ਜਦੋਂ ਬੋਰਡ ਦੇਖਣ ਦੇ ਇੱਕ ਇੱਕ ਕਿਸਮ ਦੀ ਇਲਾਕੇ ਦੇ ਵਿੱਚ ਇੱਕ ਹਵਾ ਫੈਲ ਜਾਂਦੀ ਹੈ ਕਿ ਯਾਰ ਉੱਥੇ ਜਿਹੜੇ ਲੋਕ ਇਹ ਪਹਿਲਾਂ ਇਸ ਕੰਮ ਲਈ ਜਾਂਦੇ ਆਉਂਦੇ ਸੀਗੇ, ਹੁਣ ਉਹ ਨਹੀਂ ਆਣਗੇ, ਮੀਨਸ ਪ੍ਰੀਵੈਂਟ ਤਾਂ ਹੋ ਹੀ ਗਿਆ। ਤੋ ਇਹਨਾਂ ਨੇ ਸਾਡਾ ਸਹਿਯੋਗ ਕੀਤਾ ਤੇ ਉਸ ਪ੍ਰੀਵੈਂਸ਼ਨ ਨੂੰ ਅਸੀਂ ਜਿਹੜਾ ਅਗਲੇ ਲੈਵਲ ਤੇ ਲੈ ਕੇ ਜਾਵਾਂਗੇ। ਔਰ ਇਸ ਇਲਾਕੇ ਨੂੰ ਮੈਂ ਤੇ ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਸਾਨੂੰ ਇਸ ਗੱਲ ਦਾ ਸੁਭਾਗਿਆ ਮਿਲਿਆ ਕਿ ਅਸੀਂ ਇਸ ਇਲਾਕੇ ਦੀ ਸੇਵਾ ਕਰਨ ਵਾਸਤੇ ਆਏ ਹਾਂ। ਔਰ ਜਦੋਂ ਇੱਥੋਂ ਜਦੋਂ ਵੀ ਕਦੀ ਇੱਥੋਂ ਜਾਵਾਂਗੇ ਬਦਲ ਕੇ, ਕਿਉਂਕਿ ਮੇਰੀ ਤੀਸਰੀ ਟਰਮ ਹੈ, ਮੈਂ ਤੀਸਰੀ ਵਾਰੀ ਇੱਥੇ ਮੇਰੀ ਪੋਸਟਿੰਗ ਹੋਈ ਹੈ, ਤਾਂ ਮੈਂ ਇਹ ਚਾਹਾਂਗਾ ਕਿ ਇਹ ਇਲਾਕਾ ਬਿਲਕੁਲ ਵਧੀਆ ਬਣ ਜਾਏ ਔਰ ਇੱਥੇ ਕੋਈ ਵੀ ਮਾੜਾ ਅਨਸਰ ਇਸ ਇਲਾਕੇ ਦੇ ਵਿੱਚ ਨਾ ਰਹੇ, ਇੱਥੇ ਸਭ ਲੋਕ ਆਪਣਾ ਅਮਨ ਤੇ ਸ਼ਾਂਤੀ ਨਾਲ ਰਹਿਣ।
ਤੇ ਇੱਕ ਪਾਸੇ ਲੋਕਾਂ ਵੱਲੋਂ ਕੰਪਲੇਂਟ ਕੀਤੀ ਜਾਂਦੀ ਕਿ ਇਸ ਏਰੀਆ ਦੇ ਵਿੱਚ ਬਣੇ ਪਾਰਕਾਂ ਦੇ ਵਿੱਚ ਅ, ਨਸ਼ਾ ਅ, ਕਰਦੇ ਨੇ ਅ, ਨੌਜਵਾਨ ਜਿਹੜੇ ਆਉਂਦੇ ਨੇ, ਸਨੈਚਰ ਵੀ ਬਹਿੰਦੇ ਨੇ ਰਾਤ ਨੂੰ, ਤਾਂ ਰਾਤ ਨੂੰ ਡਰਿੰਕ ਵਗੈਰਾ ਵੀ ਕਰਦੇ ਨੇ, ਤਾਂ ਹੋਰ ਵੀ ਕਈ ਪਦਾਰਥ ਜਿਹੜੇ ਆ ਉਹ ਯੂਜ਼ ਕਰਦੇ ਨੇ, ਤੇ ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਊਗੀ?
ਮੈਨੂੰ ਜਿਸ ਤਰ੍ਹਾਂ ਤੁਸੀਂ ਪਬਲਿਕ ਨੇ ਜਾਂ ਮੇਰੀਆਂ ਭੈਣਾਂ ਉਰੇ ਖੜੀਆਂ ਸੀਗੀਆਂ, ਇਹਨਾਂ ਨੇ ਸਾਡੇ ਨਾਲ ਇਸ ਗੱਲ ਦੀ ਜ਼ਿਕਰ ਕੀਤਾ ਤੇ ਇਹਨਾਂ ਨੇ ਸਮੱਸਿਆ ਦੱਸੀ, ਤਾਂ ਮੇਰੇ ਲੈਵਲ ਦੇ ਉੱਤੇ ਹੀ ਹੱਲ ਹੋ ਜਾਏਗੀ। ਜਿਹੜੀ ਸਾਡੀ ਪੈਟਰੋਲਿੰਗ ਪਾਰਟੀ ਹੈਗੀ ਆ, ਅੱਜ ਤੋਂ ਹੀ ਅਸੀਂ ਉਹਨੂੰ ਇਸ ਗੱਲ ਦੇ ਵਾਸਤੇ ਸਪੈਸੀਫਿਕ ਡਾਇਰੈਕਸ਼ਨਸ ਦੇ ਕੇ ਕਿ ਇੱਥੇ ਕੋਈ ਵੀ ਅਨਟੂਵਰਡ ਜਾਂ ਇਹੋ ਜਿਹਾ ਕੋਈ ਵਿਅਕਤੀ ਜਿਹੜਾ ਕਿ ਇਸ ਇਲਾਕੇ 'ਚ ਨਹੀਂ ਹੋਣਾ ਚਾਹੀਦਾ, ਉਹ ਰਾਤਾਂ ਨੂੰ ਪਾਰਕ 'ਚ ਨਾ ਬੈਠਾ ਹੋਵੇ। ਇੱਕ ਇਹਨਾਂ ਨੇ ਦੱਸਿਆ ਕਿ ਬੱਚੇ ਫੁੱਟਬਾਲ ਖੇਡਦੇ ਨੇ, ਆਲੇ ਦੁਆਲੇ ਦੇ ਰੈਜ਼ੀਡੈਂਟਸ ਨੂੰ ਰਾਤ ਨੂੰ ਦੋ ਦੋ ਵਜੇ ਤੱਕ ਪਰੇਸ਼ਾਨ ਕਰਦੇ ਨੇ, ਉਹ ਹੁਣੇ ਹੀ ਅੱਜ ਸ਼ਾਮ ਤੋਂ ਹੀ ਸ਼ੁਰੂ ਹੋ ਗਿਆ।
ਬਿਲਕੁਲ, ਇੱਕ ਪਾਸੇ ਪੁਲਿਸ ਵੱਲੋਂ ਅ, ਛਿੜੀ ਮੁਹਿੰਮ ਦੌਰਾਨ ਨਸ਼ੇ ਦੇ ਖਿਲਾਫ ਜਾਂ ਕ੍ਰਾਈਮ ਜਿਹੜੇ ਕਰਦੇ ਨੇ ਉਹਨਾਂ ਦੇ ਖਿਲਾਫ, ਕੀ ਲੱਗਦਾ ਸਰ, ਕੀ ਕਾਰਵਾਈ ਜਿਹੜੀ ਕੀਤੀ ਜਾਊਗੀ ਉਹਨਾਂ ਦੇ ਉੱਤੇ? ਮ- ਇਲਾਕਾ ਨਿਵਾਸੀ ਜਿਸ ਤਰੀਕੇ ਖੁਸ਼ ਰਹਿਣਾ ਚਾਹੁੰਦੇ ਨੇ, ਉਹ ਆਪਣੀ ਮੰਗ ਜਿਹੜੀ ਪ੍ਰਸ਼ਾਸਨ ਅੱਗੇ ਕਰ ਰਹੇ ਨੇ, ਤੇ ਕਿਸ ਤਰੀਕੇ ਲੱਗਦਾ ਵੀ ਕਦੋਂ ਤੱਕ ਇਹ ਅ, ਸਾਫ਼ ਹੋ ਜਾਊਗਾ ਏਰੀਆ ਕ੍ਰਾਈਮ ਤੋਂ ਜਾਂ ਨਸ਼ੇ ਤੋਂ?
ਦੇਖੋ ਜੀ, ਮੈਨੂੰ ਹੁਣੇ ਹੀ ਅਜੇ ਪੰਜ ਵਜੇ ਸਮਝ ਲਓ ਅਸੀਂ ਇਹ ਸਮੱਸਿਆਵਾਂ ਸੁਣੀਆਂ ਨੇ। ਅਸੀਂ ਇਹਦੀ ਇੰਪਲੀਮੈਂਟੇਸ਼ਨ ਹੁਣ ਤੋਂ ਹੀ ਸ਼ੁਰੂ ਕਰ ਦੇਣੀ ਹੈ। ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਰਿਜ਼ਲਟ ਹੈ, with the passage of time ਮਿਲਦਾ, ਇੰਸਟੈਂਟਲੀ ਤੇ ਕਿਸੇ ਵੀ ਚੀਜ਼ ਦਾ ਕੋਈ ਉਹ ਨਹੀਂ ਹੈਗਾ, but we shall start the work from today and from this moment only. ਅੱਜ ਹੁਣ ਤੋਂ ਹੀ ਅਸੀਂ ਇਸ ਚੀਜ਼ ਨੂੰ ਪ੍ਰੀਵੈਂਟ ਜਿਹੜਾ ਜਿਹੜੀ ਵੀ ਇਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਹੈਗੀਆਂ ਨੇ, ਉਹਨਾਂ ਨੂੰ ਦੂਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰਾਂਗੇ ਔਰ ਇਹਨੂੰ ਚਰਣਬੱਧ ਤਰੀਕੇ ਦੇ ਨਾਲ, ਤਾਂ ਕਿ ਇਹ ਲੰਬਾ ਸਮਾਂ ਇਹ ਚੀਜ਼ਾਂ ਚੱਲਣ, ਇਹ ਨਹੀਂ ਕਿ ਅੱਜ ਅਸੀਂ ਰੋਕ ਦਈਏ ਤੇ ਕੱਲ ਨੂੰ ਫੇਰ ਦੁਬਾਰਾ ਜਾਂ ਹਫਤੇ ਬਾਅਦ ਦੁਬਾਰਾ ਹੋ ਜਾਏ। ਤਾਂ ਇਹਨੂੰ ਇੱਕ ਚੈਨਲ ਰਾਹੀਂ ਅਸੀਂ ਚਲਾ ਕੇ ਕਿ ਇਹਨੂੰ ਚੈਨਲਾਈਜ਼ਡ ਵੇ ਨਾਲ ਕਰਕੇ ਤੇ ਇਹਨੂੰ ਖਤਮ ਕਰ ਦਿਆਂਗੇ ਕਿ ਬੱ- ਤਾਂ ਕਿ ਜਿਹੜੇ ਆ ਆਮ ਬੀਬੀਆਂ ਭੈਣਾਂ ਸੈਰ ਕਰਨ ਵਾਸਤੇ ਜਾਂ ਘਰੋਂ ਬਾਹਰ ਨਿਕਲਦੀਆਂ ਨੇ ਸਬਜ਼ੀ ਖਰੀਦਣ ਜਾਂ ਕਿਸੇ ਵੀ ਆਪਣੇ ਕੰਮ ਵਾਸਤੇ ਨਿਕਲਦੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਜੀ। ਅ, ਬਿਲਕੁਲ, ਸੋ ਦੱਸ ਦਈਏ ਕਿ ਪੁਲਿਸ ਜਾਂ ਪਬਲਿਕ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੌਰਾਨ ਏਸੀਪੀ ਸੁਮਿਤ ਸੂਦ ਜੀ ਵੱਲੋਂ ਇਹ ਆਸ਼ਵਾਸਨ ਜਿਹੜਾ ਲੋਕਾਂ ਨੂੰ ਦਿੱਤਾ ਗਿਆ ਕਿ ਇਸ ਏਰੀਆ ਦੇ ਵਿੱਚ ਜਿਹੜੀਆਂ ਦਿੱਕਤਾਂ ਸੀਗੀਆਂ, ਜੋ ਵੀ ਪ੍ਰੋਬਲਮਸ ਸੀਗੇ, ਉਹ ਖਤਮ ਕੀਤੇ ਜਾਣਗੇ। ਸੋ ਪੁਲਿਸ ਦੀ ਨਿਗਾਹ ਜਿਹੜੀ ਹੈ ਇਸ ਏਰੀਆ ਦੇ ਵਿੱਚ ਨਹੀਂ, ਲੁਧਿਆਣਾ ਈਸਟ ਦੇ ਵਿੱਚ ਪੂਰੀ ਹੋਊਗੀ। ਈਸਟ ਦੇ ਵਿੱਚ ਜੋ ਵੀ ਗਲਤ ਕਰੂਗਾ, ਜੋ ਵੀ ਨਸ਼ਾ ਵੇਚੂਗਾ ਜਾਂ ਨਸ਼ਾ ਕਰੂਗਾ ਜਾਂ ਗਲਤ ਹਰਕਤਾਂ ਕਰੂਗਾ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਅਮਲ ਦੇ ਵਿੱਚ ਵੀ ਲੈ ਕੇ ਆਇਆ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।